ਦੇਖੋ, ਇਹ ਅੱਜ ਸਵੇਰੇ ਜਿਹੜਾ ਚਮਕੌਰ ਸਿੰਘ ਆ ਮੁੰਡਾ, ਬੇਰੁਜ਼ਗਾਰ ਹੋਣ ਕਰਕੇ ਇਹਨਾਂ ਨੇ ਆਪਣਾ ਕੰਮ ਚਲਾਇਆ ਹੋਇਆ ਸੀਗਾ, ਜਿਹਦੇ ਵਿੱਚ ਵਿਆਹ ਸਾਹੇ ਦੇ ਵਿੱਚ ਭਾਂਡੇ, ਕਰੋਕਰੀ, ਭੱਠੀਆਂ, ਗੱਦੇ ਦਿੱਤੇ ਜਾਂਦੇ ਨੇ। ਅੱਜ ਅਚਾਨਕ ਸਾਢੇ ਕੁ ਅੱਠ ਵਜੇ ਕੋਈ ਸ਼ਾਰਟ ਸਰਕਟ ਦੇ ਨਾਲ, ਬਿਜਲੀ ਸਰਕਟ ਦੇ ਨਾਲ ਇਹ ਗੱਦਿਆਂ ਨੂੰ ਅੱਗ ਪੈ ਗਈ। ਥੋੜ੍ਹੀ ਥੋੜ੍ਹੀ ਅੱਗ ਭਖਦੀ, ਨਹੀਂ ਪਤਾ ਲੱਗਿਆ ਕਿਸੇ ਨੂੰ ਕਿਉਂਕਿ ਗੇਟ ਬੰਦ ਸੀ, ਉਹ ਰੋਟੀ ਖਾਣ ਗਿਆ ਹੋਇਆ ਸੀ ਘਰੇ, ਜਿਹੜਾ ਮੁੰਡਾ ਕਰਿੰਦਾ ਰੱਖਿਆ। ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗਿਆ ਤਾਂ ਇਹ ਦਬਾ ਦਬ ਬਾਰ ਖੋਲ੍ਹ ਕੇ ਇਹ ਅੱਗ ਬੁਝਾਉਣ ਦੇ ਯਤਨ ਕੀਤੇ, ਜਿਹੜੀ ਅੱਗ ਬੇਕਾਬੂ ਹੋ ਕੇ ਹੋਰ ਵੱਧਦੀ ਤੁਰੀ ਗਈ। ਇਹਦੇ ਵਿੱਚ ਹੀ ਜਿਹੜਾ ਇਹ ਟਰੈਕ ਮੁੰਡਾ ਕਰਿੰਦਾ ਰੱਖਿਆ, ਇਹਦਾ ਮੋਟਰਸਾਈਕਲ ਸਾਰਾ ਜਲ ਕੇ ਸੁਆਹ ਹੋ ਗਿਆ, ਸੋਫੇ ਮੱਚ ਗਏ, ਗੱਦੇ ਮੱਚ ਗਏ, ਭੱਠੀਆਂ ਮੱਚ ਗਈਆਂ ਸਾਰੀਆਂ। ਜਾਣੀ ਲੱਖਾਂ ਰੁਪਏ ਦੇ ਸਮਾਨ ਦੇ ਵਿੱਚੋਂ ਜਿਹੜਾ ਪੰਦਰਾਂ ਵੀਹ ਲੱਖ ਰੁਪਏ ਦਾ ਨੁਕਸਾਨ ਬਿਲਕੁਲ ਚੂਰਾ ਹੋ ਗਿਆ। ਮਕਾਨ ਦੀ ਛੱਤ ਹੈ ਜਿਹੜੀ ਉਹ ਵੀ ਗਈ, ਉਹ ਵੀ ਕਿਰਾਏ 'ਤੇ ਇਹ ਮਕਾਨ ਲਿਆ ਹੋਇਆ ਸੀ ਇਹਨਾਂ ਨੇ, ਇਹਦਾ ਵੀ ਹਰਜਾਨਾ ਇਹਨਾਂ ਨੂੰ ਵੱਡਾ ਖੜ੍ਹਾ ਹੋ ਗਿਆ।
ਮੈਂ ਜੀ ਇੱਥੋਂ ਰੋਟੀ ਖਾਣ ਗਿਆ ਸੀਗਾ ਉੱਧਰ ਜੀ, ਗੇਟ ਲਾ ਕੇ ਮੈਂ ਜਾ ਕੇ ਉੱਧਰ ਬੈਠਾ ਦੋ ਮਿੰਟ ਅਤੇ ਆ ਕੇ ਇੱਥੇ ਜਦੋਂ ਆ ਕੇ ਦੇਖਿਆ ਵੀ ਅੱਗ ਲੱਗ ਰਹੀ ਹੈਗੀ, ਬਹੁਤ ਜ਼ਿਆਦਾ ਧੂੰਆਂ ਹੋ ਰਿਹਾ ਸੀਗਾ। ਇਸੇ ਕਰਕੇ ਮੈਂ ਉੱਧਰੋਂ ਭੱਜ ਕੇ ਆਇਆ, ਇੱਥੇ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ? ਕੀ ਕੁਝ ਮੱਚ ਗਿਆ ਜੀ?
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਹੋ ਗਿਆ ਜੀ, ਗੱਦੇ ਮੱਚ ਗਏ ਜੀ, ਮੋਟਰਸਾਈਕਲ ਮੱਚ ਗਿਆ ਜੀ, ਅੰਦਰ ਬੈੱਡ ਮੱਚ ਗਏ ਜੀ।
ਕਿੰਨੇ ਕੁ ਲੱਖ ਦਾ ਨੁਕਸਾਨ ਹੈ?
ਲੱਖ ਤਾਂ ਜੀ ਪੰਦਰਾਂ ਪੰਦਰਾਂ ਸੇ ਪੰਦਰਾਂ ਲੱਖ ਦਾ ਹੈਗਾ ਜੀ।
ਨੁਕਸਾਨ ਕਾਫੀ ਹੋਇਆ ਜੀ। ਮੈਂ ਵੀ ਇੱਥੇ ਦੁਕਾਨ ਹੈ ਜੀ ਮੇਰੀ ਕਿਰਾਏ 'ਤੇ ਜੀ, ਅਤੇ ਜਦ ਮੈਂ ਦੇਖਿਆ ਜੀ ਇੱਥੇ ਕਾਫੀ ਧੂੰਆਂ ਆ ਹੋ ਰਿਹਾ ਸੀਗਾ ਜੀ, ਅਤੇ ਮੁੰਡਾ ਰੋਟੀ ਖਾਣ ਗਏ ਹੋਏ ਸੀਗੇ ਜੀ, ਜਿਹੜੇ ਇੱਥੇ ਆ ਮੁੰਡੇ ਰਹਿੰਦੇ ਆਪਣੇ ਕੰਮ ਕਰਦੇ ਨੇ ਜੀ। ਅਤੇ ਕੰਮ ਤੋਂ ਬਾਅਦ ਜਦੋਂ ਗੇਟ ਖੋਲ੍ਹ ਕੇ ਦੇਖਿਆ ਜੀ ਤਾਂ ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ, ਅਤੇ ਫਿਰ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਗ 'ਤੇ ਕਾਬੂ ਕੀਤਾ ਜੀ। ਪਾਣੀ ਦਾ ਯਾਨੀ ਕਿ ਪ੍ਰਬੰਧ ਕਰਕੇ ਜੀ ਬਾਲਟੀਆਂ ਨਾਲ ਇਹਨੂੰ ਬੁਝਾਇਆ ਜੀ, ਅਤੇ ਅੱਗ ਨਾਲ ਗੱਦੇ ਅਤੇ ਮਕਾਨ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੈ ਜੀ, ਅਤੇ ਜਿਹਦੇ 'ਚ ਮੁੰਡੇ ਦਾ ਮੋਟਰਸਾਈਕਲ ਵੀ ਪੂਰੀ ਤਰ੍ਹਾਂ ਮੱਚ ਗਿਆ ਜੀ।